ਦੋਸਤੋ, ਮੇਰਾ ਪਿੰਡ ਥਰਾਜ, ਜ਼ਿਲ੍ਹਾ ਸਰਸਾ, ਤਹਿਸੀਲ ਕਾਲਾਂਵਾਲੀ। ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਏ ਹਾਂ ਐਚ ਐਫ ਦਾ ਬੱਚਾ। ਇਹ ਬੱਚਾ ਹੈਗਾ, ਹਜੇ ਇਹਦੀ ਏਜ ਸਿਰਫ ਚਾਰ ਦਿਨ ਦੀ ਹੈ ਤੇ ਤੁਸੀਂ ਗਰੋਥ ਚੈੱਕ ਕਰ ਸਕਦੇ ਹੋ। ਇਹਦੇ ਬਰੀਡ ਕੁਆਲਿਟੀ ਬਹੁਤ ਜ਼ਿਆਦਾ ਚੰਗਾ। ਇਹ ਸਟ੍ਰਾਈਕ ਦਾ ਬੱਚਾ, ਇਹ ਵੀ ਐਸ ਵਾਲਿਆਂ ਕੋਲੇ ਹੈ ਜਿਹੜਾ ਸਟ੍ਰਾਈਕ ਦਾ, ਤੇ ਹਲੇ ਇਹਦੀ ਏਜ ਸਿਰਫ ਚਾਰ ਦਿਨ ਦੀ ਹੈ। ਇਹਦੀ ਮਾਂ ਦਾ ਰਿਕਾਰਡ ਪੱਚੀ ਲੀਟਰ ਹੈ ਅਤੇ ਇਹ ਹਜੇ ਬਹੁਤ ਚੰਗਾ ਤਿਆਰ ਹੋਊਗਾ ਅੱਗੇ ਜਾ ਕੇ। ਗੱਲ ਕਰ ਆ ਬੱਚਾ ਗਿਆ, ਆਪਾਂ ਕੀ ਕਰੀਏ, ਜੇ ਬੱਚੀ ਹੁੰਦੀ ਤਾਂ ਬਿਲਕੁਲ ਸ਼ੋਅ ਕੁਆਲਿਟੀ ਸੀਗੀ। ਤੁਸੀਂ ਮਾੜਾ ਜਿਹਾ, ਮੈਂ ਕੈਮਰਾਮੈਨ ਨੂੰ ਕਹੂੰਗਾ ਕੱਲੀ ਕੱਲੀ ਬਰੀਕੀ ਦਿਖਾਵੇ, ਫੇਸ ਤੋਂ ਲੱਗ ਜਾਓ ਤੇ ਸਾਰਾ ਦਿਖਾ ਦਿਓ। ਸਿਰਫ ਚਾਰ ਦਿਨ ਦੀ। ਇੱਕ ਹੋਰ ਮੈਂ ਤੁਹਾਨੂੰ ਦੋਸਤੋ ਗੱਲ ਦੱਸਣਾ ਚਾਹੂੰਗਾ ਇਸ ਬੱਚੇ ਦੀ ਖਾਸੀਅਤ, ਇਹਦੀ ਤੁਸੀਂ ਅੱਖ ਦੇਖੋ। ਚਲੋ ਦਿਖਾਉਂਦਾ ਨਹੀਂ ਬੱਚਾ ਹਜੇ ਤਾਂ। ਤੁਹਾਨੂੰ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਅਗਲੇ ਬਲੌਗ ਦੇ ਵਿੱਚ ਕਮੈਂਟ ਕਰਕੇ ਦੱਸਿਓ ਵੀ ਆਪਾਂ ਆਪਣਾ ਇੱਕ ਆਪਣੇ ਕੋਲੇ ਝੋਟਾ ਗਾ, ਉਹ ਦਿਖਾਈਏ ਅਗਲੇ ਬਲੌਗ ਦੇ ਵਿੱਚ। Thank you, bye bye.